ਵਿੱਚ ਮੰਦਰਾਂ ਦੇ ਜੋਤ ਰੂਪ ਵਿੱਚ ਜਗਦਾ ਦੀਵਾ ਸਦੀਆਂ ਤੋਂ, ਵਿੱਚ ਮੰਦਰਾਂ ਦੇ ਜੋਤ ਰੂਪ ਵਿੱਚ ਜਗਦਾ ਦੀਵਾ ਸਦੀਆਂ ਤੋਂ, ਨਾ ਮੁੱਕਿਆ ਇਨਸਾਨਾਂ ਤੋਂ, ਨਾ ਮੁੱਕਿਆ ਮੈਂ ਨਦੀਆਂ ਤੋਂ। ਲੈ ਕੇ ਰੌਸ਼ਨੀ ਮੇਰੀ ਮੈਨੂੰ ਪੈਰਾਂ ਵਿੱਚ ਨਹੀਂ ਸਿੱਟੀ ਦਾ। Diva mera naa ਮੇਰਾ ਤਨ ਮਿੱਟੀ ਦਾ। Diva mera naa ਮੇਰਾ ਤਨ ਮਿੱਟੀ ਦਾ, ਨਾ ਮੈਂ ਚਮੜੀ ਕਾਲੀ ਦਾ ਤੇ ਨਾ ਹੀ ਚਿੱਟੀ ਦਾ। ਕੰਮ ਦੀਵੇ ਦਾ ਚਾਨਣ ਦੇਣਾ ਭਾਵੇਂ ਹੇਠ ਹਨੇਰਾ ਏ। ਕੰਮ ਦੀਵੇ ਦਾ ਚਾਨਣ ਦੇਣਾ ਭਾਵੇਂ ਹੇਠ ਹਨੇਰਾ ਏ। ਇਹ ਚਾਨਣ ਅਰਸ਼ਾਂ ਤੋਂ ਮਿਲਿਆ, ਨਾ ਤੇਰਾ ਨਾ ਮੇਰਾ ਏ। ਵੈਰ ਵਿਰੋਧ ਨਾ ਮਨ ਵਿੱਚ ਮੇਰੇ, ਮੈਂ ਚਾਨਣ ਕਰਦਾ ਵਿਹੜੇ ਤੇਰੇ। ਵੈਰ ਵਿਰੋਧ ਨਾ ਮਨ ਵਿੱਚ ਮੇਰੇ, ਮੈਂ ਚਾਨਣ ਕਰਦਾ ਵਿਹੜੇ ਤੇਰੇ। ਦੁਨੀਆ ਵੀ ਨਾ ਹੋਂਦ 'ਚ ਆਈ, ਜਦ ਦੀ ਇਹ ਪਹਿਚਾਣ ਹੈ ਪਾਈ। ਹਨੇਰੇ ਦਾ ਮੈਂ ਦੁਸ਼ਮਣ ਪੂਰਾ, ਮੇਰੇ ਬਿਨ ਹਰ ਕੰਮ ਅਧੂਰਾ। ਅਕਾਲ ਪੁਰਖ ਤੋਂ ਪਰੇ ਨਾ ਕੋਈ, ਅਕਾਲ ਪੁਰਖ ਤੋਂ ਪਰੇ ਨਾ ਕੋਈ, ਅਕਬਰ ਵਾਂਗ ਨਹੀਂ ਫਿੱਟੀ ਦਾ। Diva mera naa ਮੇਰਾ ਤਨ ਮਿੱਟੀ ਦਾ, ਨਾ ਮੈਂ ਚਮੜੀ ਕਾਲੀ ਦਾ ਤੇ ਨਾ ਹੀ ਚਿੱਟੀ ਦਾ। ਰੰਕ ਵੀ ਮੇਰੀ ਪੂਜਾ ਕਰਦਾ, ਰਾਜਾ ਮੇਰਾ ਪਾਣੀ ਭਰਦਾ। ਅਗਨੀ ਦੇਵ ਦੇ ਕਦੇ ਰੂਪ 'ਚ ਆਵਾਂ, ਜਵਾਲਾ ਜੀ ਕਦੇ ਜੋਤ 'ਚ ਜਾਵਾਂ। ਅਗਨੀ ਦੇਵ ਦੇ ਕਦੇ ਰੂਪ 'ਚ ਆਵਾਂ, ਜਵਾਲਾ ਜੀ ਕਦੇ ਜੋਤ 'ਚ ਜਾਵਾਂ। ਹਨੇਰੇ ਵਿੱਚ ਬਣ ਰੌਸ਼ਨੀ ਆਵਾਂ, ਹਰ ਇੱਕ ਨੂੰ ਮੈਂ ਰਾਹ ਦਿਖਾਵਾਂ। ਸੂਰਜ ਬਣ ਕੇ ਚਮਕਾਂ ਹਰ ਦਿਨ, ਸੂਰਜ ਬਣ ਕੇ ਚਮਕਾਂ ਹਰ ਦਿਨ, ਨਾ ਭਵਿੱਖ ਕਿਸੇ ਦਾ ਕਦੀ ਵੀ ਮੇਰੇ ਬਿਨ। ਸੂਰਜ ਬਣ ਕੇ ਚਮਕਾਂ ਹਰ ਦਿਨ, ਨਾ ਭਵਿੱਖ ਕਿਸੇ ਦਾ ਕਦੀ ਵੀ ਮੇਰੇ ਬਿਨ। ਮੈਨੂੰ ਮੰਨਿਆ ਗੁਰੂਆਂ ਪੀਰਾਂ ਨੇ, ਮੈਨੂੰ ਮੰਨਿਆ ਗੁਰੂਆਂ ਪੀਰਾਂ ਨੇ, ਮੇਰੇ ਹੱਥ ਸੰਸਾਰ ਦੀਆਂ ਤਕਦੀਰਾਂ ਨੇ। ਜੋ ਕਦੇ ਵੀ ਹੋ ਨਾ ਸਕਦਾ, ਉਹਨਾਂ ਗੱਲਾਂ ਨੂੰ ਨਹੀਂ ਲੰਬਿਆਂ ਖਿੱਚੀਦਾ। Diva mera naa ਮੇਰਾ ਤਨ ਮਿੱਟੀ ਦਾ, ਨਾ ਮੈਂ ਚਮੜੀ ਕਾਲੀ ਦਾ ਤੇ ਨਾ ਹੀ ਚਿੱਟੀ ਦਾ। ਤੂੰ ਹਰ ਇੱਕ ਚੀਜ਼ ਨੂੰ ਵੰਡ ਲਿਆ ਏ, ਧਰਮ ਵੀ ਆਪਣਾ ਭੰਡ ਲਿਆ ਏ। ਬੰਦਿਆ ਤੂੰ ਹਰ ਇੱਕ ਚੀਜ਼ ਨੂੰ ਵੰਡ ਲਿਆ ਏ, ਧਰਮ ਵੀ ਆਪਣਾ ਭੰਡ ਲਿਆ ਏ। ਕੋਈ ਚਿਰਾਗ ਤੇ ਮੈਨੂੰ ਕੋਈ ਦੀਵਾ ਕਹਿੰਦਾ, ਬਣ ਕੇ ਜੋਤ ਮੈਂ ਤੇਰੇ ਮਨ ਅੰਦਰ ਰਹਿੰਦਾ। ਵਿੱਚ ਹਨੇਰੇ ਬਣ ਕੇ ਰੌਸ਼ਨੀ ਹਰ ਇੱਕ ਨੂੰ ਮੈਂ ਰਾਹ ਦਿੰਦਾ। ਆ ਜਾਵਾਂ ਜੇ ਆਏ ਤੇ ਆਪਣੀ, ਹਰ ਚੀਜ਼ ਨੂੰ ਕਰ ਮੈਂ ਸਵਾਹ ਦਿੰਦਾ। ਸ਼ਹਿਰ ਹੋਵੇ ਜਾਂ ਹੋਵੇ ਜੰਗਲ, ਲੋ ਮੇਰੀ ਨਾਲ ਹੀ ਲੱਗਦੇ ਮੰਗਲ। ਇਨਸਾਨ ਜੋ ਅੱਜ ਕੱਲ੍ਹ ਬਣਿਆ ਰੱਬ ਹੈ, ਰੱਬ ਨੂੰ ਵੀ ਉਹ ਦਸ ਦਾ ਟੱਬ ਹੈ। ਇਨਸਾਨ ਜੋ ਅੱਜ ਕੱਲ੍ਹ ਬਣਿਆ ਰੱਬ ਹੈ, ਰੱਬ ਨੂੰ ਵੀ ਉਹ ਦਸ ਦਾ ਟੱਬ ਹੈ।
ਭਾਜੀ ਤਾਂ ਰੱਬ ਮੋੜ ਹੀ ਦਿੰਦਾ, ਭਾਜੀ ਪਾਈ ਰੱਬ ਮੋੜ ਹੀ ਦਿੰਦਾ, ਆਪਣੀ ਵਾਰ ਨਹੀਂ ਪਿੱਟੀ ਦਾ। Diva mera naa ਮੇਰਾ ਤਨ ਮਿੱਟੀ ਦਾ, ਨਾ ਮੈਂ ਚਮੜੀ ਕਾਲੀ ਦਾ ਤੇ ਨਾ ਹੀ ਚਿੱਟੀ ਦਾ। Diva mera naa ਮੇਰਾ ਤਨ ਮਿੱਟੀ ਦਾ। ਮੈਂ ਪੱਥਰਾਂ ਨਾਲ ਵੀ ਬਲ ਪੈਂਦਾ ਹਾਂ, ਮੈਂ ਪੱਥਰਾਂ ਨਾਲ ਵੀ ਬਲ ਪੈਂਦਾ ਹਾਂ, ਹਰ ਇੱਕ ਸ਼ੈ ਦੇ ਵਿੱਚ ਰਹਿੰਦਾ ਹਾਂ। ਮੈਂ ਬੁਝਦਾ ਤਾਂ ਪਵੇ ਹਨੇਰਾ, ਪਿੰਜਰ ਰਹਿ ਜਾਏ ਪਿੱਛੇ ਤੇਰਾ। ਮੈਂ ਪੱਥਰਾਂ ਨਾਲ ਵੀ ਬਲ ਪੈਂਦਾ ਹਾਂ, ਹਰ ਇੱਕ ਸ਼ੈ ਦੇ ਵਿੱਚ ਰਹਿੰਦਾ ਹਾਂ। ਮੈਂ ਬੁਝਦਾ ਤਾਂ ਪਵੇ ਹਨੇਰਾ, ਪਿੰਜਰ ਰਹਿ ਜਾਏ ਪਿੱਛੇ ਤੇਰਾ। ਕਈ ਸਾਲ ਕਈ ਸਦੀਆਂ ਲੰਘੀਆਂ, ਕਈ ਸਾਲ ਕਈ ਸਦੀਆਂ ਲੰਘੀਆਂ, ਮੇਰੀ ਲੋਚ ਨਾ ਆਈਆਂ ਕਮੀਆਂ। ਪਰ ਤੂੰ ਕੀ ਸੀ ਤੇ ਕਿੱਥੇ ਬਹਿ ਗਿਆ, ਪਰ ਤੂੰ ਕੀ ਸੀ ਤੇ ਕਿੱਥੇ ਬਹਿ ਗਿਆ, ਹੁਣ ਤੇਰੇ ਵੀ ਕੁਝ ਵੱਸ ਨਾ ਰਹਿ ਗਿਆ। ਭੇਜਿਆ ਤੈਨੂੰ ਆਪਣਾ ਰੂਪ ਬਣਾ ਕੇ, ਉਹਨੇ ਭੇਜਿਆ ਤੈਨੂੰ ਆਪਣਾ ਰੂਪ ਬਣਾ ਕੇ, ਸੁਪਨੇ ਰੱਖ ਤੇ ਤੂੰ ਉਸਦੇ ਢਾਹ ਕੇ। ਵਿਸ਼ਵਾਸ ਜੋ ਕਰਦਾ ਉਸ ਦੀਆਂ ਆਸਾਂ ਤੇ ਨਹੀਂ ਪਾਣੀ ਸਿੱਟੀ ਦਾ। ਨਾ ਮੈਂ ਚਮੜੀ ਕਾਲੀ ਦਾ ਤੇ ਨਾ ਹੀ ਚਿੱਟੀ ਦਾ। Diva mera naa ਮੇਰਾ ਤਨ ਮਿੱਟੀ ਦਾ। ਉਸ ਨੇ ਸਾਨੂੰ ਜਨਮ ਦਿੱਤਾ ਹੈ, ਉਸ ਨੇ ਸਾਨੂੰ ਜਨਮ ਦਿੱਤਾ ਹੈ, ਉਹੀ ਸਾਡਾ ਅਸਲ ਪਿਤਾ ਹੈ। ਕਿਉਂ ਕਮਲਾ ਬਣਿਆ ਬੱਝਿਆ ਵਿੱਚ ਮੋਹ ਦੇ, ਕਿਉਂ ਕਮਲਾ ਬਣਿਆ ਬੱਝਿਆ ਵਿੱਚ ਮੋਹ ਦੇ, ਜਨਮ ਮਰਨ ਤਾਂ ਦੋਵੇਂ ਅੱਜ ਵੀ ਹੱਥ ਉਹਦੇ। ਉਸ ਨੇ ਸਾਨੂੰ ਜਨਮ ਦਿੱਤਾ ਹੈ, ਉਹੀ ਸਾਡਾ ਅਸਲ ਪਿਤਾ ਹੈ। ਕਿਉਂ ਕਮਲਾ ਬਣਿਆ ਬੱਝਿਆ ਵਿੱਚ ਮੋਹ ਦੇ, ਜਨਮ ਮਰਨ ਤਾਂ ਦੋਵੇਂ ਅੱਜ ਵੀ ਹੱਥ ਉਹਦੇ। ਜਿਹਨੇ ਤਾਰਿਆਂ ਨਾਲ ਹਰ ਥਾਂ ਹੈ ਭਰਤੀ, ਉਹਦੇ ਮੂਹਰੇ ਦੱਸ ਫਿਰ ਕੀ ਹੈ ਧਰਤੀ। ਸਮਝ ਬੁਝਾਰਤ ਅਤੇ ਬੰਦਾ ਬਣ, ਪ੍ਰਿਥਵੀ ਉਹਦੇ ਸਾਹਮਣੇ ਰੇਤੇ ਦਾ ਹੈ ਕਣ। ਜਿਹਨੇ ਤਾਰਿਆਂ ਨਾਲ ਹਰ ਥਾਂ ਹੈ ਭਰਤੀ, ਉਹਦੇ ਮੂਹਰੇ ਦੱਸ ਫਿਰ ਕੀ ਹੈ ਧਰਤੀ। ਸਮਝ ਬੁਝਾਰਤ ਬੰਦਾ ਬਣ, ਪ੍ਰਿਥਵੀ ਉਹਦੇ ਸਾਹਮਣੇ ਰੇਤੇ ਦਾ ਹੈ ਕਣ। ਉਹ ਮਾਲਕ ਕੁੱਲ ਸ੍ਰਿਸ਼ਟੀ ਦਾ, ਤੈਨੂੰ ਪਤਾ ਹੈ ਉਹਦੀ ਦ੍ਰਿਸ਼ਟੀ ਦਾ। ਤੂੰ ਪੰਜ ਤੱਤਾਂ ਦਾ ਬਣਿਆ ਬੰਦਾ, ਤੇਰੇ ਕੋਲ ਕੀ ਹੈ? ਤੂੰ ਪੰਜ ਤੱਤਾਂ ਦਾ ਬਣਿਆ ਬੰਦਾ, ਹਵਾ, ਅੱਗ, ਜਲ, ਆਕਾਸ਼ ਤੇ ਮਿੱਟੀ ਦਾ। ਨਾ ਮੈਂ ਚਮੜੀ ਕਾਲੀ ਦਾ ਤੇ ਨਾ ਹੀ ਚਿੱਟੀ ਦਾ। Diva mera naa ਮੇਰਾ ਤਨ ਮਿੱਟੀ ਦਾ। ਨਾ ਕਰ ਤੂੰ ਮਨ ਆਈਆਂ ਛੱਡ ਦੇ, ਨਾ ਕਰ ਤੂੰ ਮਨ ਆਈਆਂ ਛੱਡ ਦੇ, ਮੋਹ ਮਾਇਆ ਦਾ ਲਾਲਚ ਹੰਕਾਰ ਤੂੰ ਕੱਢ ਦੇ। ਨਾ ਕਰ ਤੂੰ ਮਨ ਆਈਆਂ ਛੱਡ ਦੇ, ਮੋਹ ਮਾਇਆ ਲਾਲਚ ਹੰਕਾਰ ਤੂੰ ਕੱਢ ਦੇ। ਸਬਰ ਸ਼ੁਕਰ ਸੰਤੋਖ 'ਚ ਰਹਿ ਕੇ ਖਾਣਾ ਹੀ ਤਾਂ ਖਾਣਾ ਏ। ਮੁੜਿਆ ਪਿੱਛੇ ਸਮਝ ਲੈ ਉਹਨੂੰ, ਨਹੀਂ ਤਾਂ ਆਪਣਾ ਵਿਨਾਸ਼ ਤੂੰ ਆਪੇ ਕਰ ਜਾਣਾ ਏ।
ਘੜਾ ਪਾਪ ਦਾ ਭਰ ਗਿਆ ਤੇਰਾ, ਕੁਦਰਤ ਵੀ ਲੱਗੀ ਤੁਹਾਨੂੰ ਸਮਝਾਵੇ ਬਥੇਰਾ। ਘੜਾ ਪਾਪ ਦਾ ਭਰ ਗਿਆ ਤੇਰਾ, ਕੁਦਰਤ ਵੀ ਲੱਗੀ ਤੁਹਾਨੂੰ ਸਮਝਾਵੇ ਬਥੇਰਾ। ਕਿਧਰੇ ਸੋਕਾ ਕਿਧਰੇ ਪਾਣੀ, ਉਲਝੀ ਪਈ ਇਸ ਧਰਤੀ ਦੀ ਤਾਣੀ। ਕਿਧਰੇ ਸੋਕਾ ਕਿਧਰੇ ਪਾਣੀ, ਉਲਝੀ ਪਈ ਇਸ ਧਰਤੀ ਦੀ ਤਾਣੀ। ਧਰਤੀ ਅੰਦਰ ਕੁਛ ਨਾ ਛੱਡਿਆ, ਤੇਲ ਪਾਣੀ ਖਣਿਜ ਪਦਾਰਥ ਸਭ ਕੁਛ ਕੱਢਿਆ। ਧਰਤੀ ਅੰਦਰ ਕੁਛ ਨਾ ਛੱਡਿਆ, ਤੇਲ ਪਾਣੀ ਖਣਿਜ ਪਦਾਰਥ ਸਭ ਕੁਝ ਕੱਢਿਆ। ਇਹਦੇ ਗਰਭ 'ਚ ਬਹੁਤਾ ਕੁਝ ਹੈ ਨਹੀਂ, ਇਹਦੇ ਗਰਭ 'ਚ ਬਹੁਤਾ ਕੁਝ ਨਹੀਂ ਹੈਗਾ। ਆ ਜਾ ਕੋਲ ਸਮਝਾਵਾਂ, ਇੱਥੇ ਬਹਿ ਜਾ। ਕੁਝ ਸਾਲਾਂ ਦਾ ਇੱਥੇ ਪਾਣੀ ਰਹਿ ਗਿਆ, ਧਰਤੀ ਅੰਦਰ ਸਭ ਕੁਝ ਹੈ ਢਹਿ ਗਿਆ। ਕੁਝ ਸਾਲਾਂ ਦਾ ਇੱਥੇ ਪਾਣੀ ਰਹਿ ਗਿਆ, ਧਰਤੀ ਅੰਦਰ ਸਭ ਕੁਝ ਹੈ ਢਹਿ ਗਿਆ। ਆਕਸੀਜਨ ਵੀ ਮੁੱਕਦੀ ਜਾਂਦੀ, ਮਿੱਟੀ ਵੀ ਹੁਣ ਸੁੱਕਦੀ ਜਾਂਦੀ। ਤੂੰ ਜਾਨਵਰ ਤੋਂ ਵੀ ਗਿਆ ਗੁਜ਼ਰਿਆ, ਸਾਂਭ ਲੈ ਧਰਤੀ ਤੂੰ ਆਕਾਸ਼ ਨੂੰ ਤੁਰਿਆ। ਆਕਸੀਜਨ ਵੀ ਮੁੱਕਦੀ ਜਾਂਦੀ, ਮਿੱਟੀ ਵੀ ਹੁਣ ਸੁੱਕਦੀ ਜਾਂਦੀ। ਤੂੰ ਜਾਨਵਰ ਤੋਂ ਵੀ ਗਿਆ ਗੁਜ਼ਰਿਆ, ਸਾਂਭ ਲੈ ਧਰਤੀ ਤੂੰ ਆਕਾਸ਼ ਵੱਲ ਤੁਰਿਆ। ਮੇਰਾ ਕੰਮ ਸਮਝਾਉਣਾ ਤੈਨੂੰ, ਮੇਰਾ ਕੰਮ ਸਮਝਾਉਣਾ ਤੈਨੂੰ, ਨਹੀਂ ਤਾਂ ਸਭ ਪੈਣਾ ਇੱਥੇ ਮਿਟਾਉਣਾ ਮੈਨੂੰ। ਗਲਤ ਤਰੱਕੀ ਪਿੱਛੇ ਐਵੇਂ ਨਹੀਂ ਘਰ ਪੱਟੀ ਦਾ, ਗਲਤ ਤਰੱਕੀ ਪਿੱਛੇ ਐਵੇਂ ਨਹੀਂ ਘਰ ਪੱਟੀ ਦਾ। Diva mera naa, mera tan mitti da, ਨਾ ਮੈਂ ਚਮੜੀ ਕਾਲੀ ਦਾ ਤੇ ਨਾ ਹੀ ਚਿੱਟੀ ਦਾ। Diva mera naa.